ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ, ਮੈਂ ਤੁਹਾਡਾ ਆਪਣਾ ਜੋਬਨ ਕਬੱਡੀ ਪਲੇਅਰ। ਅੱਜ ਮੈਚ ਤੇ ਚੱਲੇ ਆ ਵੀ ਸਾਰੇ ਵੀਰ, ਜਿਵੇਂ ਕਿ ਮਾਝਾ ਤੇ ਮਾਲਵਾ ਦੇ ਦਰਮਿਆਨ ਸ਼ੋਅ ਮੈਚ ਸ਼ਾਮ ਨੂੰ ਕਿਰਤੋਵਾਲ। ਜਿਵੇਂ ਕਿ ਆਪਣਾ ਹੈਪੀ ਭਲਵਾਨ। ਭਲਵਾਨ ਜੀ, ਅੱਜ ਕਿੱਥੇ ਚੱਲੇ ਆਪਾਂ ਮੈਚ ਖੇਡਣ?
ਕਿਰਤਵਾਲ ਭਲਵਾਨ ਜੀ।
ਹਾਂਜੀ, ਤੇ ਕਿਹਦੇ ਨਾਲ ਕਿਹਦੇ ਨਾਲ ਆਪਣਾ ਮੈਚ ਹੈ ਭਲਵਾਨ ਜੀ?
ਮਾਲਵੇ ਦੀ ਟੀਮ ਆ ਤੇ ਮਾਝੇ ਦੀ।
ਹਾਂਜੀ, ਤੇ ਸ਼ਾਮ ਨੂੰ ਲੱਗੂ ਪੂਰੀ ਰੌਣਕ?
ਮਾਲਵਾ ਤੇ ਮਾਝਾ। ਹਾਂਜੀ। ਹਾਂਜੀ, ਲੱਗੂਗੀ।
ਠੀਕ ਆ ਭਲਵਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡ ਦੀ ਟੀਮ, ਆਪਣਾ ਪਿੰਡ ਦਾ ਵੀਰ ਪਹਿਲਵਾਨ। ਕੀ ਹਾਲ ਪਹਿਲਵਾਨ ਜੀ?
ਵਧੀਆ ਵਧੀਆ ਠੀਕ।
ਹੋਰ ਕਿਵੇਂ ਕਿਵੇਂ ਚੱਲਦੀ ਆਪਣੀ ਗੇਮ?
ਵਧੀਆ ਜੀ, ਠੀਕ ਠਾਕ। ਗੇਮ ਤੇ ਭਾਂਜੀ ਵਧੀਆ ਹੀ ਆ।
ਅੱਛਾ,
ਥੋੜਾ ਜਿਹਾ ਪਿੰਡ ਦਾ ਥੋੜਾ ਜਿਹਾ ਹੈਗਾ ਵੀ ਨਹੀਂ।
ਪਿੰਡ ਦਾ ਮਤਲਬ ਕਿਵੇਂ?
ਉਹ ਪਹਿਲਾਂ ਭਲਵਾਨ ਜੀ ਜਿਵੇਂ ਗਲਤੀਆਂ ਗੁਲਤੀਆਂ ਹੋ ਜਾਂਦੀਆਂ, ਚਲੋ ਮੰਨੀਆਂ ਵੀ ਆਪਾਂ
ਅੱਛਾ।
ਹਾਂਜੀ ਹਾਂਜੀ ਵੀਰ ਜੀ।
ਸਾਰਾ ਕੁਝ ਕਸਟਡੀ ਕਸਟਡੀ ਹੁਣ ਮੰਨ ਲਓ ਵੀ ਕਿਤੇ ਮਾੜੀ ਮੋਟੀ ਨਿੱਕੀ ਨੋਕ ਝੋਕ ਵੀ ਹੋ ਜਾਂਦੀ, ਉਹ 'ਚ ਵੀ ਨਾਂ ਆ ਜਾਂਦਾ।
ਅੱਛਾ ਅੱਛਾ। ਅੱਛਾ ਅੱਛਾ, ਪਿੰਡ ਵਾਲੇ ਨਾਲ ਲਾਉਂਦੇ।
ਮੰਨ ਲਓ ਲੜਾਈ ਕਿੱਲੇ ਤੇ ਹੋਈ ਆ, ਇੱਥੇ ਖਲੋ ਗਏ ਆ ਘਰ ਦੇ ਬੂਹੇ ਗਾੜੀ, ਪਹਿਲਾਂ ਨਾਂ ਆ ਜਾਣਾ ਵੀ ਮੰਨ ਲਾ ਵੀ ਮਾਛੀਆਂ ਦਾ ਇੱਦਾਂ ਬਾਬਾ।
ਅੱਛਾ ਅੱਛਾ, ਇਹਦੇ ਪਿੰਡ ਦਾ ਬੰਦਿਆਂ ਲਈ ਗਲਤ ਗੱਲ ਹੈ।
ਹਾਂ ਹਾਂ
ਜੇ ਕੋਈ ਵਧੀਆ ਗੇਮ 'ਚ ਪੈਣਾ ਚਾਹੁੰਦਾ, ਉਹਨਾਂ ਨੂੰ ਸਾਥ ਦੇਣਾ ਚਾਹੀਦਾ।
ਹਾਂ ਹਾਂ ਹਾਂ
ਤੇ ਹੋਰ ਕਿਵੇਂ, ਵਧੀਆ?
ਹਾਂ ਹਾਂ ਵਧੀਆ, ਬਾਕੀ ਸਪੋਰਟ ਮੈਂ ਆਖਿਆ ਵੀ ਕਰੋ।
ਆ ਆਪਣਾ ਵੀਰ ਅਰਜਨ, ਪਿੰਡ ਰਤੋਗੇ। ਹੋਰ ਕਿਵੇਂ ਅਰਜਨ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਕਿਵੇਂ, ਵਧੀਆ ਚੱਲਦੀ ਗੇਮ?
ਵਧੀਆ ਵਧੀਆ, ਬਾਬੇ ਦੀ ਕਿਰਪਾ ਗੇਮ ਤੇ।
ਕਿਵੇਂ ਚੱਲਦੀ ਮਿਹਨਤ?
ਵਧੀਆ ਵਧੀਆ।
ਤੇ ਆਹ ਵੀਰ ਆਪਣਾ ਪਿੰਡ ਮਦਰ,
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ ਚਲੋ ਕੋਈ ਗੱਲ ਨਹੀਂ, ਇੱਕ ਵਾਰ ਵੀਰ ਤੋਂ ਗਲਤੀ ਹੋ ਗਈ ਤੇ ਐਵੇਂ ਬਾਰ-ਬਾਰ ਇਹਦੇ ਕੋਈ ਵੀ ਕੰਮ ਤੇ ਨਾ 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 ਲਾਇਆ ਕਰੋ। ਹੁਣ ਚਲੋ ਵਧੀਆ ਲਾਈਨ ਤੇ ਪਿਆ ਏ ਤੇ ਇਹਨੂੰ ਕੀ ਪ੍ਰਮੋਟ ਕਰੋ ਤੇ ਇਹਦੇ ਹੱਕ ਤੇ ਇਹਨੂੰ ਖੁਰਾਕ ਪਾਣੀ ਜ਼ਰੂਰ ਦਿਆ ਕਰੋ।
ਤੇ ਆ ਆਪਣਾ ਵੀਰ ਹੈਪੀ ਮਦਰ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਹੋਰ ਕੀ ਹਾਲ ਜੇ?
ਵਧੀਆ ਭਲਵਾਨ ਜੀ।
ਕਿਵੇਂ ਚੱਲਦੀ ਗੇਮ?
ਵਧੀਆ ਚੱਲਦੀ।
ਅੱਛਾ, ਮਿਹਨਤ?
ਮਿਹਨਤ ਵੀ ਵਧੀਆ ਚੱਲਦੀ।
ਚਲੋ।
ਚਲੋ ਭਲਵਾਨ ਜੀ, ਜੋ ਤੁਸੀਂ ਪੁੱਛਿਆ ਏ ਵੀਰ ਤੋਂ, ਜੋ ਕੁ ਹੋਇਆ ਚਲੋ ਹੋ ਜਾਂਦਾ, ਹਰੇਕ ਤੋਂ ਹੁੰਦਾ, ਇਹ ਨਹੀਂ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ
ਸਾਰੇ ਪਹਿਲਾਂ ਮਾੜੇ ਕੰਮ ਹੀ ਕਰਦੇ ਰਹੇ, ਕੋਈ ਚੱਕਰ ਨਹੀਂ।
ਹਾਂਜੀ
ਬਾਕੀ ਹੁਣ ਇਦਾਂ ਵੀ ਸੁਧਰਿਆ ਤੇ ਸੁਧਰਿਆ ਰਹਿਣ ਦੋ।
ਹਾਂਜੀ, ਇਹ ਤਾਂ ਹੈਗਾ,
ਪਿੰਡ ਵਾਲੇ ਫਿਰ ਵੀ ਮਾੜੀ ਕਰਦੇ ਅਜੇ, ਤੇ ਸਾਥ ਦਓ ਵੀਰ ਦਾ।
ਸਾਥ ਦੇਣਾ ਚਾਹੀਦਾ ਹਰ ਇੱਕ ਪਿੰਡ 'ਚ, ਜਿੰਨੇ ਵੀ ਪਹਿਲਵਾਨ ਨਿੱਕੇ ਮੋਟੇ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਹਾਂਜੀ ਹਾਂਜੀ, ਸਾਥ ਦੇਣਾ ਚਾਹੀਦਾ। ਸਾਥ ਨਹੀਂ ਦਿੰਦੇ ਸਗੋਂ ਸਗੋਂ ਮੰਨ ਲਓ ਕਿ ਗਲਤ ਕੰਮ 'ਚ ਫੇਰ ਉਹਦਾ ਨਾਂ ਲਾਉਂਦੇ।
ਹਾਂਜੀ ਹਾਂਜੀ।
ਹਾਂਜੀ, ਜੋ ਪਹਿਲਾਂ ਹੈਗਾ ਹੀ ਹੈਗਾ, ਹੁਣ ਨਹੀਂ ਹੈਗਾ।
ਆਓ ਆਪਣਾ ਮਨਪ੍ਰੀਤ ਸੀਨੀਅਰ ਪਲੇਅਰ ਇਹਨਾਂ ਦਾ। ਹੋਰ ਭਲਵਾਨ ਜੀ ਕੀ ਹਾਲ ਜੇ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹੋਰ ਕੀ ਹਾਲ ਆ?
ਬਹੁਤ ਵਧੀਆ।
ਕਿਵੇਂ ਚੱਲਦੀ ਗੇਮ ਆਪਣੀ?
ਗੇਮ ਕਿਰਪਾ ਬਾਬੇ ਦੀਪ ਸਿੰਘ ਦੀ, ਵਧੀਆ ਚੱਲੀ ਜਾਂਦੀ ਹੈ।
ਅੱਛਾ, ਤੇ ਮਿਹਨਤ?
ਹਾਂਜੀ, ਮਿਹਨਤ ਵੀ ਚੱਲਣ ਦੀ ਵਧੀਆ ਲੱਗਣ ਦੀ ਹੈ।
ਤੇ ਕੁਝ ਭਲਵਾਨਾਂ ਨੂੰ ਆਪਣਿਆਂ ਨੂੰ ਕੁਝ ਕਹਿਣਾ ਚਾਹੁੰਦੇ?
ਭਲਵਾਨ ਨੂੰ ਖਰਾਬ ਕਰਦੇ ਆ ਪਿੰਡ ਵਾਲੇ, ਤੇ ਹੱਥ ਜੋੜ ਕੇ ਬੇਨਤੀ ਕਿ ਨਾ ਕਰਿਆ ਕਰੋ ਇਦਾਂ।
ਅੱਛਾ,
ਜੇ ਕੋਈ ਪਿੰਡ ਦਾ ਪਲੇਅਰ ਉੱਠਦਾ, ਉਹਨੂੰ ਉੱਠਣ ਦਿਆ ਕਰੋ। ਜੇ ਸਪੋਰਟ ਨਹੀਂ ਕਰਨੀ, ਤੁਸੀਂ ਲੱਤਾਂ ਨਾ ਖਿੱਚੋ।
ਹਾਂਜੀ ਹਾਂਜੀ, ਇਹ ਤਾਂ ਹੈਗਾ ਫਿਰ।
ਹਾਂਜੀ।
ਤੇ ਆ ਆਪਣੇ ਜਿਹੜੇ ਵੀਰ ਆਪਣੇ ਟੀਮ ਦੇ ਮੇਨ ਹੈੱਡ ਕੋਚ ਸਾਹਿਬ ਜਿਹਨੂੰ ਆਪਾਂ ਕਹਿ ਦਿੰਦੇ।
ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਮੈਂ ਤਾਂ ਇਹੋ ਹੀ ਬੇਨਤੀ ਕਰਦਾ ਕਿ ਜੇ ਕੋਈ ਉਹਦਾ ਜਿਹੜਾ ਪਿਛੋਕੜ ਹੈ, ਅਪਰਾਧਿਕ ਰਿਹਾ ਹੈ, ਜੇ ਉਹ ਵਾਪਸ ਆਪਣੀ ਜ਼ਿੰਦਗੀ ਦੀ ਲੀਹ 'ਤੇ ਵਾਪਸ ਆਇਆ ਹੈ ਤੇ ਉਹ ਕਬੱਡੀ ਖੇਡਦਾ, ਉਹਦੀ ਗੇਮ ਕਰਦਾ ਹੈ, ਤੇ ਉਹਨੂੰ ਗੇਮ ਕਰ ਦੇਣਾ ਚਾਹੀਦਾ ਹੈ। ਜੇ ਲੱਤਾਂ ਖਿੱਚਦੇ ਜਾਣ, ਮੰਨ ਲਓ ਕਿ ਕੋਈ ਵੀ ਪਿੰਡ ਦੇ ਵਿੱਚ ਕੋਈ ਵਾਰਦਾਤ ਹੁੰਦੀ ਆ ਤੇ ਇਹ ਮੰਨ ਲਓ ਪਿੰਡ ਨਹੀਂ ਆ, ਫਿਰ ਵੀ ਇਹਦਾ ਨਾਂ ਲਾ ਦਿੰਦੇ ਆ, ਤੇ ਉਹ ਪਿੰਡ ਦੇ ਮੋਹਤਬਾਰਾਂ ਵਾਸਤੇ ਬੜੀ ਮਾੜੀ ਗੱਲ ਆ, ਕਿਉਂਕਿ ਜਿਹੜਾ ਪਿੰਡ ਦਾ ਮੋਹਤਬਾਰ ਹੁੰਦਾ, ਪਿੰਡ ਦਾ ਮੋਢੀ ਹੁੰਦਾ ਹੈ।
ਹਾਂਜੀ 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 ਹਾਂਜੀ
ਸਿਆਣੇ ਬਿਆਣੇ ਹੁੰਦੇ ਆ, ਧੌਲੀ ਦਾੜੀ ਹੁੰਦੇ ਆ, ਤੇ ਫਿਰ ਵੀ ਇਹੋ ਜਿਹੇ ਪੁੱਠੇ ਕੰਮ ਕਰਦੇ ਰਾਜਨੀਤੀ ਫਾਇਦਿਆਂ ਵਾਸਤੇ, ਆਪਦੀਆਂ ਵੋਟਾਂ ਵਾਸਤੇ।
ਹਾਂਜੀ ਹਾਂਜੀ
ਨਹੀਂ ਕਰਨਾ ਚਾਹੀਦਾ ਕਿ ਅਕਬੀਰ ਭਲਵਾਨ ਦੀ ਸਪੋਰਟ ਕਰਨੀ ਚਾਹੀਦੀ।
ਹਾਂਜੀ
ਮੰਨ ਲਓ ਜੇ ਚੰਗੇ ਰਸਤੇ ਪਿਆ ਏ, ਜੇ ਇਹ ਪਿੰਡ ਦੇ ਵਿੱਚ ਕਬੱਡੀ ਖੇਡੂਗਾ, ਚਾਰ ਬੰਦੇ ਦਾ ਲਵੇ ਕੇ ਖੇਡਣਗੇ ਤੇ ਚਾਰ ਬੰਦੇ ਨਸ਼ੇ ਤੋਂ ਛੁੱਟਣਗੇ।
ਹਾਂਜੀ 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 ਹਾਂਜੀ
ਪਰ ਪਿੰਡ ਦੇ ਮੋਹਤਬਾਰਾਂ ਨੂੰ ਚਾਹੀਦਾ ਕਿ ਇੱਦਾਂ ਨਹੀਂ ਕਰਨਾ ਚਾਹੀਦਾ।
ਹਾਂਜੀ
ਤੇ ਮੈਂ ਤੇ ਪਿੰਡ ਵਾਲਿਆਂ ਨੂੰ ਇਹੋ ਅਪੀਲ ਕਰਦਾ ਏ ਕਿ ਇਸ ਪ- ਪੰਜਾਬ ਪੰਜਾਬੀ ਤੌਰ ਤੇ ਕਿ ਇਹਦਾ ਸਾਥ ਦੇਣਾ ਚਾਹੀਦਾ ਇਹਨਾਂ ਸਾਰਿਆਂ ਨੂੰ।
ਹਾਂਜੀ ਹਾਂਜੀ। ਤੇ ਆ ਆਪਣਾ ਵੀਰ ਕਾਂਟੋ ਵੀਰ ਕਬੱਡੀ ਦਾ ਸ਼ੌਕੀਨ ਆ, ਦੀਵਾਨਾ ਏ। ਹੋਰ ਕੀ ਹਾਲ ਆ?
ਵਧੀਆ ਵਧੀਆ ਭਲਵਾਨ ਜੀ।
ਹੋਰ ਕਿਵੇਂ ਜੀ?
ਇਹ ਸਾਡੇ ਸਪੋਰਟਰ ਆ ਪੱਕੇ।
ਹਾਂ ਵਧੀਆ।
ਇਹ ਸਾਡੇ ਨਾਲ ਪੱਕਾ ਮੈਚ ਤੇ ਜਾਂਦਾ।
ਆਪਾਂ ਇਹਨਾਂ ਦੀ ਸਪੋਰਟ ਕਰਦੇ ਮਾੜੀ ਮੋੜ ਜਿਤਨਾ ਜਿੰਨੇ ਜੋਗੇ ਹੈਗੇ ਆ।
ਚਲੋ ਕਰਨੀ ਚਾਹੀਦੀ ਆ ਹਰ ਇੱਕ ਪਿੰਡ 'ਚ ਜਿੰਨੇ ਵੀ ਪਹਿਲਵਾਨ ਨੇ,
ਚੱਲ ਭਲਵਾਨ ਤੇ ਨਹੀਂ ਵਿਚਾਰੇ ਨੇ ਏਦਾਂ ਕਰਨਾ ਚਾਹੀਦਾ, ਚੱਲ ਮਾੜੀ ਮੋੜ ਗਲਤੀ ਤਾਂ ਹੋ ਹੀ ਜਾਂਦੀ।
ਸਾਰੇ ਪਿੰਡ ਵਾਲਿਆਂ ਨੂੰ ਆਪਾਂ ਇਹੋ ਕਹਿੰਦੇ ਸਪੋਰਟ ਕਰਿਆ ਕਰੋ।
ਤੇ ਅੱਜ ਸਾਡਾ ਪਹਿਲੇ ਦੀ ਮੈਚ ਜਿਹੜਾ ਮਾਲਵੇ ਨਾਲ ਪੈਣ ਲੱਗਾ ਏ। ਪਹਿਲਾਂ ਅਸੀਂ ਲੋਕਲ ਮਾਝੇ ਦੇ ਵਿੱਚ ਮੈਚ ਖੇਡ ਰਹੇ ਹਾਂ, ਅੱਜ ਬਾਬਾ ਜੀ ਨੇ ਸੰ- ਬੋਰੀ ਵਾਲੇ ਸੰਤ ਆ, ਉਹਨਾਂ ਨੇ ਸਾਡਾ ਮੈਚ ਜਿਹੜਾ ਮਾਲਵੇ ਟੀਮ ਨਾਲ ਕਰਵਾਉਣਾ ਹੈ।
ਅੱਛਾ ਅੱਛਾ ਅੱਛਾ।
ਤੇ ਸਾਨੂੰ ਥੋੜ੍ਹਾ ਜਿਹਾ ਖਿੱਚ ਵੀ ਹੈਗੀ ਕਿ ਅੱਜ ਮਾਲਵੇ ਨਾਲ ਮੈਚ ਆ, ਤੇ ਮੈਂ ਇਹਨਾਂ ਮੁੰਡਿਆਂ ਤੋਂ ਇਹੋ ਉਮੀਦ ਕਰਦਾ ਕਿ ਮੈਚ ਆਪਾਂ ਖਿੱਚ ਕੇ ਕਰਾਉਣਾ, ਕਿ ਮੈਚ ਜਿਹੜਾ ਫਸਵਾਂ ਹੋਵੇ।
ਹਾਂਜੀ।
ਹਾਰ ਜਿੱਤ ਚਲੋ ਪਰਮਾਤਮਾ ਦੇ ਹੱਥ ਵਿੱਚ ਆ, ਪਰ ਫਿਰ ਵੀ ਜਿਹੜਾ ਮੈਚ ਖਿੱਚ ਕੇ ਹੋਣਾ ਚਾਹੀਦਾ।
ਮਿਹਨਤ ਕਿਵੇਂ ਚੱਲਦੀ ਪਹਿਲਵਾਨਾਂ?
ਮਿਹਨਤ ਵਧੀਆ ਚੱਲਦੀ ਹੈ। ਮੁੰਡੇ ਸਾਰੇ ਤੁਹਾਨੂੰ ਪਤਾ ਮਾਤੜ ਘਰਾਂ ਦੇ ਸਾਰੇ, ਕਿ ਸੀਜ਼ਨ ਲਾਉਂਦੇ ਸਾਰੇ ਹੀ।
ਹਾਂਜੀ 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 ਹਾਂਜੀ
ਮੰਡੀ ਦਾ ਸੀਜ਼ਨ ਲਾ ਕੇ ਆਏ ਆ, ਥੋੜ੍ਹੀ ਬਹੁਤੀ ਬੈਕ ਵੱਜੀ ਆ, ਤੇ ਥੋੜ੍ਹਾ ਬਹੁਤਾ ਹੁਣ ਖੁਰਾਕ ਖਰੂਕ ਜੋਗੇ ਪੈਸੇ ਜੋੜੇ ਇਹਨਾਂ ਨੇ। ਹੁਣ ਗਾਂਹ ਆਪਾਂ ਮਿਹਨਤ ਫੇਰ ਸ਼ੁਰੂ ਕਰ ਦੇਣੀ ਆ, ਤੇ ਉਮੀਦ ਹੈ ਕਿ ਪਲੇਅਰ ਅੱਗੇ ਆਪਾਂ ਓਪਨ ਦੇ ਵਿੱਚ ਵੇਖਾਂਗੇ ਸਾਰੇ ਸਾਰੇ ਪਲੇਅਰ, ਤੇ ਮੈਚ ਫਸਵਾ ਹੁੰਦਾ ਸਾਨੂੰ ਚਾਹ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਸਾਡੇ ਬਾਕੀ ਪਲੇਅਰ ਆ ਰਹੇ ਥੋੜ੍ਹੇ ਜਿਹੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਹਾਂਜੀ, ਆ ਆਪਣੇ ਪ੍ਰਵੀਨ ਭਲਵਾਨ ਜੀ ਆ ਗਏ ਆ ਤੇ ਆਪਣੇ ਭਰਾਵਾਂ ਨਾਲ ਮੇਲ ਜੋਲ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਲਵਾਨ ਜੀ,
ਹੋਰ ਪ੍ਰਵੀਨ, ਕਿੱਦਾਂ?
ਕਿੱਦਾਂ ਭਰਾ?
ਠੀਕ ਹੈ।
ਹੋਰ ਭਲਵਾਨ ਜੀ ਕੀ ਹਾਲ ਜੇ?
ਵਧੀਆ ਵੀਰ, ਵਧੀਆ, ਠੀਕ ਠਾਕ, ਕਿਰਪਾ ਜੀ।
ਹੋਰ ਹਾਂਜੀ, ਆਪਣਾ ਗੁਰਵਿੰਦਰ ਭਲਵਾਨ ਜੀ ਵੀ ਪਹੁੰਚ ਗਏ ਨੇ। ਪੰਪ ਤੇ ਵੀ ਵੀਰ ਦੀ ਡਿਊਟੀ ਹੁੰਦੀ, ਫਿਰ ਉੱਥੋਂ ਛੁੱਟੀ ਲੈ ਕੇ ਆਉਂਦੇ ਹਰ ਮੈਚ ਤੇ। ਹੋਰ ਭਲਵਾਨ ਜੀ ਕੀ ਹਾਲ ਜੀ? ਆਪਣੇ ਭਲਵਾਨਾਂ ਤੋਂ ਮਿਲਦਾ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਹੋਰ ਮੈਚ ਵਗੈਰਾ ਕੀ?
ਵਧੀਆ, ਕਿਰਪਾ ਮਹਾਰਾਜ ਦੀ, ਚੱਲੀ ਜਾਂਦੇ ਮੈਚ। ਆਪਣਾ ਰਾਜਾ ਕੋਚ ਦਦੇਹਰ ਸਾਹਿਬ ਵਾਲਾ ਵੀਰ ਲਵਾਉਂਦਾ ਮੈਚ।
ਹਾਂਜੀ ਤੇ ਹਾਂਜੀ, ਤੇ ਮੈਚ ਕਿੰਨੇ ਕੁ ਦਿਨਾਂ ਬਾਅਦ ਲੱਗ ਜਾਂਦਾ ਜੀ?
ਸਾਡਾ ਭਾਈ ਦੂਜੇ ਤੀਜੇ ਦਿਨ ਮੈਚ ਹੁੰਦਾ।
ਹਾਂ, ਤੇ ਮਿਹਨਤ ਵਗੈਰਾ ਕਿੱਦਾਂ ਚੱਲਦੀ?
ਮਿਹਨਤ ਭਾਈ ਵਧੀਆ, ਦੋ ਟਾਈਮ ਲਾਈਦੀ ਆ ਉਹਦੀ।
ਤੇ ਪਿੰਡ ਵੱਲੋਂ ਸਪੋਰਟ ਵਗੈਰਾ ਕੋਈ?
ਪਿੰਡ ਹਾਂਜੀ ਹੈਗੇ ਕੋ ਵੀਰ ਭਰਾ ਜਿਹੜੇ ਆਪਣੇ ਕਰਦੇ, ਆਪਣੇ ਸੱਜਣ ਦੋਸਤ ਫੜਦੇ ਬਾਂਹ ਜੀ।
ਹਾਂਜੀ। ਤੇ ਦਿਲੋਂ ਸਪੋਰਟ ਆ ਕਿ ਜਾਂ?
ਨਹੀਂ, ਪੂਰੀ ਆਪਣੇ ਕਰਦੇ ਸੱਜਣ ਦੋਸਤ, ਦਿਲੋਂ ਸਪੋਰਟ ਆਪਣੇ ਕਰਦੇ ਆ।
ਹਾਂਜੀ, ਤੇ ਗੇਮ ਵਗੈਰਾ ਡੇਲੀ ਕਿ ਜਾਂ?
ਨਹੀਂ, ਗੇਮ ਭਾਈ ਡੇਲੀ ਲਾਈਦੀ ਹੈ, ਮਿਹਨਤ ਵੀ ਡੇਲੀ।
ਅਮ, ਮਿਹਨਤ ਕਿਹੜੇ ਟਾਈਮ?
ਹਾਂਜੀ। ਮਿਹਨਤ ਸ਼ਾਮ ਨੂੰ, ਸਵੇਰੇ।
ਠੀਕ ਹੈ ਜੀ, ਬਹੁਤ ਵਧੀਆ।
ਹਾਂਜੀ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ। ਤੇ ਕਿੱਦਾਂ ਚੱਲਦੀ ਮਿਹਨਤ?
ਬਸ ਵਧੀਆ ਚੱਲੀ ਜਾਂਦੀ, ਮਾਲਕ ਦੀ ਕਿਰਪਾ ਵਾ।
ਅੱਛਾ, ਤੇ ਮੈਚ ਵਗੈਰਾ ਕਿੱਦਾਂ, ਕੀ ਹਿਸਾਬ ਕਿਤਾਬ?
ਮੈਚ ਲੱਗੀ ਜਾਂਦੇ ਆ ਜਦੋਂ ਦਸਾਂ ਪੰਦਰਾਂ ਵੀਹਾਂ ਦਿਨਾਂ ਬਾਅਦ।
ਅੱਛਾ, ਕੋਈ ਪਿੰਡ ਬਾਰੇ ਕੋਈ ਜਾਣਕਾਰੀ?
ਪਿੰਡ ਵਧੀਆ, ਬਸ ਹੁਣ ਤੁਹਾਨੂੰ ਪਤਾ ਠੰਡ ਆਈ ਹੈ, ਖਿਡਾਰੀ ਥੋੜ੍ਹੇ ਘੱਟ ਆਉਂਦੇ ਅਜੇ।
ਹਾਂਜੀ।
ਜਦੋਂ ਗਰਮੀ ਆਉਣੀ ਫਿਰ ਜ਼ਿਆਦਾ ਮਿਹਨਤ ਲਾਉਣ ਆਉਣੇ ਆਇਆ ਕਰਨਗੇ।
ਕੋਈ ਸਪੋਰਟ ਵਗੈਰਾ, ਕੋਈ ਪਿੰਡ ਆਪਣੀ ਬਾਂਹ ਫੜਦਾ ਹੋਵੇ?
ਨਹੀਂ, ਕਰਦੇ ਮੁੰਡੇ ਆਪਣੇ ਸਪੋਰਟ, ਬਾਹਰ ਗਏ ਆ, ਉਹ ਕਰਦੇ ਸਪੋਰਟ।
ਹਾਂਜੀ। ਹਾਂਜੀ, ਕਿਹੜੇ ਕਿਹੜੇ ਵੀਰ ਤੁਸੀਂ ਨਾਂ ਲੈਣਾ ਚਾਹੁੰਦੇ ਹੋ?
ਨਹੀਂ, ਨਾਂ ਨਹੀਂ ਉਹਨਾਂ ਨੇ ਕਿਹਾ, ਨਾਂ ਨਾ ਲਿਓ, ਨਾਂ ਕਾਹਦੇ ਲਈ ਲੈਣਾ ਆਪਾਂ।
ਅੱਛਾ ਜੀ, ਗੁਪਤ ਹੀ ਆ।
ਵੈਸੇ ਹੀ। ਹਾਂ, ਗੁਪਤ ਹੀ ਕੰਮ।
ਹਾਂਜੀ, ਚਲੋ ਠੀਕ ਆ। ਹੋਰ ਘਰ ਪਰਿਵਾਰ?
ਵਧੀਆ ਵਧੀਆ, ਠੀਕ ਠਾਕ।
ਮਿਹਨਤ ਦੋ ਟਾਈਮ ਲਾਉਂਦੇ ਕਿ ਜਾਂ ਇੱਕ ਟਾਈਮ?
ਨਹੀਂ, ਦੋ ਟਾਈਮ ਲਾਈ, ਸਵੇਰੇ ਤੜਕੇ ਚਾਰ ਵਜੇ।
ਅੱਛਾ।
ਓਪਨ ਦੀ ਤਿਆਰੀ ਹੈ ਕਿ ਨਹੀਂ ਕੋਈ?
ਅਤੇ ਆਪਣੀ ਤਿਆਰੀ ਹੁਣ ਕਰਦੇ ਹਾਂ, ਵੇਟ ਵਧਾਉਂਦੇ ਹਾਂ, ਵਧਣ ਨਹੀਂ ਦਿਆ ਤਾਂ ਜੇ।
ਹਾਂਜੀ।
ਅਤੇ ਜਦੋਂ ਵਧ ਗਿਆ ਫਿਰ ਬਸ ਤਿਆਰੀ ਆਪਣੀ।
ਠੀਕ ਆ।
ਹਾਂਜੀ।
ਹਾਂਜੀ, ਆਪਣਾ ਮੰਨਾ ਭਲਵਾਨ ਪਹੁੰਚ ਗਿਆ ਏ। ਹੋਰ ਭਲਵਾਨ ਜੀ, ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ ਜੀ।
ਹੋਰ ਕੀ ਹਾਲ ਜੀ?
ਵਧੀਆ। ਸਤਿ ਸ਼੍ਰੀ ਅਕਾਲ ਉਸਤਾਦ ਜੀ।
ਹੋਰ ਭਲਵਾਨ ਜੀ?
ਵਧੀਆ ਵਧੀਆ।
ਹਾਂਜੀ, ਆਪਣੇ ਭਲਵਾਨ ਕਿੱਟਾਂ ਲਾਉਂਦਾ ਤਿਆਰੀ ਗੇਮ ਦੀ, ਤੇ ਆਪਣੇ ਕੋਚ ਸਾਹਿਬ ਤੇ ਆ ਜੋਬਨ ਮਦਰ। ਹਾਂਜੀ ਭਲਵਾਨ ਜੀ, ਆਪਾਂ ਨੀ ਕਿੱਟ ਲਾਈ?
ਆਪਣੇ ਭਲਵਾਨ ਜੀ ਇੰਜਰੀ ਆ ਗਈ ਗੋਡੇ ਤੇ।
ਅੱਛਾ, ਕੀ ਗੱਲ ਬਣੀ ਸੀ?
ਭਲਵਾਨ ਜੀ, ਡੱਲ ਮੈਚ ਖੇਡੇ ਹਾਂ ਤੇ ਜਾਫੀ ਨੇ ਉੱਤੇ ਵੇਟ ਪਾਤਾ ਗੋਡੇ ਤੇ, ਇਸ ਕਰਕੇ ਥੋੜਾ ਲਿਗਾਮੈਂਟ ਤੇ ਥੋੜਾ ਖਿੱਚ ਵੱਜ ਗਈ।
ਅੱਛਾ ਅੱਛਾ। ਅੱਛਾ ਅੱਛਾ।
ਹਾਂਜੀ।
ਤੇ ਕਿੰਨੇ ਕੁ ਟਾਈਮ 'ਚ ਵਾਪਸ ਕਰੋਗੇ?
ਕੋਈ ਸੱਟ ਰਿਕਵਰੀ ਹੋਣ ਤੇ ਕੋਈ ਭਲਵਾਨ ਜੀ ਲੱਗ ਜੂਗਾ ਟਾਈਮ ਕੋਈ ਤਿੰਨ ਕੁ ਮਹੀਨੇ।
ਅੱਛਾ, ਠੀਕ।
ਹਾਂਜੀ।
ਤੇ ਮਿਹਨਤ ਤਾਂ ਲਾਉਂਦੇ ਹੋਗੇ ਕਿ ਨਹੀਂ?
ਨਹੀਂ ਭਲਵਾਨ ਜੀ, ਮਿਹਨਤ ਨਹੀਂ ਲੱਗਦੀ, ਗੋਡੇ ਦਾ ਕੰਮ ਥੋੜਾ ਜਿਹਾ ਜ਼ਿਆਦਾ ਹੈਵੀ ਆ ਤੇ ਫਿਰ ਇਸ ਕਰਕੇ ਰਨਿੰਗ ਵੀ ਨਹੀਂ ਲੱਗਦੀ।
ਅੱਛਾ, ਕਿੰਨਾ ਚਿਰ ਹੋ ਗਿਆ?
ਕੋਈ ਮਹੀਨਾ ਕੁ ਹੋ ਗਿਆ।
ਅੱਛਾ, ਠੀਕ।
ਹਾਂਜੀ।
ਚਲੋ, ਵਾਹਿਗੁਰੂ ਕਿਰਪਾ ਕਰਨ ਤੁਹਾਡੇ ਤੇ। ਤੇ ਆ ਆਪਣੇ ਭਲਵਾਨ ਤਿਆਰੀ 'ਚ ਨੇ ਗਰਾਊਂਡ 'ਚ ਜਾਣ ਲਈ।
ਸਤਿ ਸ਼੍ਰੀ ਅਕਾਲ ਭਲਵਾਨ ਜੀ। ਹੋਰ ਭਲਵਾਨ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਕਿਰਪਾ ਬਾਬੇ ਦੀ।
ਹਾਂਜੀ, ਤੇ ਰੈਡੀ ਜੇ ਹੁਣ ਮੈਚ ਲਈ?
ਹਾਂਜੀ ਹਾਂਜੀ ਭਲਵਾਨ ਜੀ, ਰੈਡੀ ਰੈਡੀ।
ਹਾਂਜੀ, ਤੁਸੀਂ ਹੈਪੀ ਭਲਵਾਨ ਜੀ ਤੁਸੀਂ?
ਰੈਡੀ ਬਣਾਉਂਦੀ, ਰੈਡੀ।
ਹਾਂਜੀ, ਮੰਨੇ ਭਲਵਾਨ ਜੀ ਤੁਸੀਂ?
ਹਾਂਜੀ, ਰੈਡੀ ਰੈਡੀ।
ਹਾਂਜੀ, ਮਨਪ੍ਰੀਤ ਭਲਵਾਨ ਜੀ ਤੁਸੀਂ ਦੀ ਸੈੱਟ ਪੂਰੇ? ਤੇ ਅੱਜ ਪਾਓਗੇ ਤੱਕ ਕੀ ਕਿੱਦਾਂ?
ਕਿਰਪਾ ਚਾਹੀਦੀ ਬਾਬੇ ਦੀ, ਤਿਆਰੀ ਪੂਰੀ ਹੈ।
ਚਲੋ ਇਹ ਵੀ ਠੀਕ ਆ।